ਤੇ ਬਾਈ ਮਸ਼ੀਨ ਆ ਗਈ ਆਪਣੇ ਕੋਲੇ ਵਿਸ਼ਵਕਰਮਾ ਦੀ ਦਿੜਬੇ ਵਾਲਿਆਂ ਦੀ। ਲਓ ਜੀ ਬਾਈ, ਟਰੈਕਟਰ ਆ ਗਿਆ ਆਪਣਾ ਜੱਗੇ ਬੋਸ ਕੋਲ ਮੋਡੀਫਾਈ ਹੋ ਕੇ। ਲਓ ਜੀ ਸੱਜਣੋ, ਟਰੈਕਟਰ ਪਹੁੰਚ ਚੁੱਕਿਆ ਆਪਣੇ ਦਰਮਿਆਨ। ਮਹਿੰਦਰਾ ਤਿੰਨ ਸੌ ਪਚਾਨਵੇਂ ਦੋ ਹਜ਼ਾਰ ਬਾਰਾਂ ਮਾਡਲ ਟਰੈਕਟਰ ਹੈ ਜੀ। ਤੇ ਤੁਸੀਂ ਲੁੱਕ ਚੈੱਕ ਕਰੋ ਟਰੈਕਟਰ ਦੀ, ਐਨ ਪੂਰਾ ਸੋਹਣਾ ਸੁਨੱਖਾ ਟਰੈਕਟਰ ਹੈ। ਤੇ ਸਿਰਫ ਧੋਤਾ ਹੀ ਹੈ ਹਲੇ, ਹੋਰ ਕੁਝ ਨਹੀਂ ਕਰਿਆ ਇਹਨੂੰ। ਤੇ ਬਾਕੀ ਬਾਈ ਟਾਇਰ ਜਿਹੜੇ ਇਹਦੇ ਪਿਛਲੇ ਆ ਨਾਲ ਦੇ ਹੋ ਇਹਦੇ, ਤੁਹਾਨੂੰ ਮਾਰ ਕੇ ਦਿਖਾਉਣਾ ਮੈਂ। ਆਹ ਦੇਖੋ, ਬਾਰਾਂ ਦੇ ਮਾਰ ਕੇ ਲਿਖੇ ਹੋਏ ਆ। ਤੇ ਮੂਹਰਲੇ ਵੀ ਮੈਂ ਕਹਿੰਦਾ ਨਾਲ ਦੇ ਦੇਖੀ, ਮੂਹਰਲੇ ਨਾਲ ਦੇ ਆ। ਨਹੀਂ ਨਹੀਂ, ਬਦਲੇ ਵੇ ਆ, ਮੂਹਰਲੇ ਚੇਂਜ ਹੋਏ ਵੇ। ਚੱਲ ਉਹ ਜੇ ਕੇ ਦੇ ਆ ਨਾ। ਤੇ ਬਾਕੀ ਟਰੈਕਟਰ ਦੀ ਬਾਈ ਜਿਹੜੀ ਪਚਾਨਵੇਂ ਸੀਰੀਜ਼ ਆ ਨਾ ਇਹਦੀ ਮਹਿੰਦਰਾ ਵਾਲਿਆਂ ਦੀ, ਉਹ ਸਾਰੀ ਟਰਬੋ ਵਿੱਚ ਆਉਂਦੀ ਆ। ਇਹ ਵੀ ਟਰਬੋ ਵਿੱਚ ਆ। ਟਰਬੋ ਦਾ ਜਿਹਨਾਂ ਨੂੰ ਫਾਇਦਾ ਪਤਾ ਹੈ ਬਾਈ, ਉਹਨਾਂ ਨੂੰ ਦੱਸਣ ਦੀ ਲੋੜ ਨਹੀਂ ਹੈਗੀ। ਬਾਕੀ ਉੱਦਾਂ ਤੁਹਾਨੂੰ ਦੱਸ ਦਈਏ, ਜਿਹੜੀ ਟਰਬੋ ਹੈ ਨਾ, ਟਰਬੋ ਲੱਗੇ ਤੇ ਟਰੈਕਟਰ ਦੀ ਪਾਵਰ ਵੱਧ ਜਾਂਦੀ ਹੈ, ਤੇਲ ਖਰਚਾ ਟਰੈਕਟਰ ਘਟਾ ਜਾਂਦਾ ਹੈ। ਤੇ ਬਾਕੀ ਤੁਸੀਂ ਹਾਂਜੀ ਕਲੱਚ ਠੀਕ ਹੈ ਜੀ। ਤੇ ਆਪਣਾ ਬਾਕੀ ਬਾਡੀ ਬੂਡੀ ਦਾ ਰੰਗ ਸਾਰਾ ਓਰੀਜਨਲ ਹੈ ਟੂ ਜ਼ੈਡ। ਹਾਂਜੀ, ਆਹ ਦੇਖੋ, ਖੇਤੀਬਾੜੀ ਟਰੈਕਟਰ ਚੱਲਿਆ ਹੋਇਆ ਇਹ। ਤੁਹਾਨੂੰ ਪਿੱਛੇ ਹੁੱਕ ਅੱਕ ਦਿਖਾ ਦਿੰਨੇ। ਹੁੱਕ ਅੱਕ ਦੇਖ ਲਓ ਕਿੰਨੀ ਘਸੀ ਵੀ ਹੈ, ਤੁਹਾਨੂੰ ਜੱਜਮੈਂਟ ਹੋ ਜੂ ਕਿੰਨੇ ਕੀ ਚਲਾਈ ਹੋਈ ਵੀ ਹੈ। ਬਾਕੀ ਲਿੰਕਾਂ ਲੁੰਕਾਂ ਸਾਫ਼ ਪਈਆਂ, ਕੋਈ ਨਹੀਂ ਟੁੱਟਿਆ ਵਾ, ਬਸ ਇੱਕ ਉਰੇ ਟਾਂਕਾ ਲੱਗਿਆ ਬਾਈ ਆਹਾ। ਬਾਕੀ ਟਰੈਕਟਰ ਸਾਰਾ ਪੱਧਰ ਹੈ, ਮਗਰਾੜ ਵੀ ਸਾਫ਼ ਹੈ। ਆਹ ਥੋੜੇ ਜਿਹੇ ਖਰਾਬ ਹੋਏ ਵੇ, ਇਹ ਮੈਨੂੰ ਲੱਗਦਾ ਉਰੇ ਡੈਕ ਲੱਗਿਆ ਹੋਊਗਾ, ਡੈਕ ਕਰਕੇ ਹੋ ਜਾਂਦਾ ਨਾ ਖਰਾਬ ਇਹ। ਹਾਂ, ਡੈਕ ਉਹ ਤਾਰ ਸੁੱਚ ਵੀ ਹੈਗੀ ਆ, ਡੈਕ ਕਰਕੇ ਬਾਈ ਆਹ ਖਰਾਬ ਹੋ ਗਿਆ। ਤੇ ਬਾਕੀ ਦਾ ਟਰੈਕਟਰ ਤੁਹਾਡੇ ਸਾਹਮਣੇ ਆ। ਤੇ ਟਰੈਕਟਰ ਦੀ ਆਪਾਂ ਰੇਟ ਦੀ ਗੱਲ ਕਰੀਏ, ਤਿੰਨ ਲੱਖ ਵੀਹ ਹਜ਼ਾਰ ਰੁਪਏ ਟਰੈਕਟਰ ਦੀ ਡਿਮਾਂਡ ਹੈ ਜੀ। ਤੇ ਬਾਕੀ ਤੁਹਾਡਾ ਮੌਕੇ ਤੇ ਆਪਾਂ ਜਾਇਜ਼ ਕਰਕੇ ਟਰੈਕਟਰ ਤੁਹਾਨੂੰ ਆਪੇ ਦੇ ਦਾਂਗੇ। ਤੇ ਟਰੈਕਟਰ ਪਾਵਰ ਸਟੀਅਰਿੰਗ ਹੈ, ਆਹ ਦੇਖੋ ਡਬਲ ਪੰਪ ਲੱਗਿਆ ਵਾ, ਜੈਕ ਵੀ ਲੱਗਿਆ ਵਾ, ਉਹ ਪਾਵਰ ਵਿੱਚ ਟਰੈਕਟਰ ਇਹ। ਕੰਡੀਸ਼ਨ ਟਰੈਕਟਰ ਦੀ ਸਮਝ ਲਓ ਸਤਾਰਾਂ ਅਠਾਰਾਂ ਮਾਡਲ ਵਰਗੀ ਉਹ ਆ, ਹਨਾ ਜੀ। ਤਿੰਨ ਸਿਲੰਡਰ ਇੰਜਣ ਵਿੱਚ ਆਉਂਦਾ ਇਹ ਤਿੰਨ ਸੌ ਪਚਾਨਵੇਂ। ਬਾਕੀ ਬਾਈਆਂ ਤੇ ਅਸੀਂ ਪੁੱਛਿਆ ਤਾਂ ਕਹਿੰਦੇ ਤੇਲ ਖਰਚਾ ਬਹੁਤ ਘੱਟ ਹੈ ਇਹਦਾ, ਤੇ ਖਿਚਾਈ ਵੀ ਪੂਰੀ ਕਰਦਾ ਹੈ, ਕਿਉਂਕਿ ਟਰਬੋ ਬੈਕਅਪ ਟਾਰਕ ਬਹੁਤ ਬਣਾ ਦਿੰਦੀ ਨਾ ਲੱਗੀ ਵੀ। ਤੇ ਬਾਕੀ ਸਾਡਾ ਸੱਜਣ ਮਿੱਤਰ ਚਲਾ ਕੇ ਦਿਖਾਊਗਾ। ਮਾਰ ਮੜੀ ਸੈਲਫ ਇਹਦੀ, ਤੁਹਾਨੂੰ ਸਿਟੀ ਵੀ ਸੁਣੂਗੀ ਹੁਣ, ਹੈਗੀ ਛੋਟੀ ਹੋਆ। ਟਰਬੋ ਵੈਸੇ ਟੈਲ ਦੀ ਲੱਗੀ ਬਾਈ ਇਹ ਚ। ਹਾਂ, ਪਿੱਛੇ ਨੂੰ ਕਰ ਲੈ, ਪਿੱਛੇ ਨੂੰ ਲੈ ਜਾ। ਲਓ ਜੀ, ਚਲਾਈ ਚੈੱਕ ਕਰੋ, ਕੋਈ ਆਵਾਜ਼ ਨਹੀਂ, ਕੋਈ ਕੁਛ ਨਹੀਂ। ਮਾੜਾ ਜਿਹਾ ਐਂ ਗੋਲ ਗੋਲ ਘੁਮਾ ਲੈ, ਹਾਂ ਐ ਗੇੜਾ ਦੇ ਦੇ।
ਕੋਈ ਆਵਾਜ਼ ਨਹੀਂ ਬਾਈ ਪਿੱਛੇ ਤੇ ਵੀ, ਕੋਈ ਪਲੇ ਨਹੀਂ, ਕੋਈ ਚੱਕਰ ਨਹੀਂ, ਜਮਾ ਓਰੀਜਨਲ ਟਰੈਕਟਰ ਹੈ, ਪਹਿਲੇ ਮਾਲਕਾਂ ਦੇ ਘਰੋਂ ਆਇਆ ਵਾ। ਇਹ ਕੈਸ਼ ਵਾਲਾ ਕਿ ਲੋਨ ਵਾਲਾ ਜੀ? ਕੈਸ਼ ਦਾ ਟਰੈਕਟਰ ਆ ਬਾਈ, ਪਹਿਲੇ ਮਾਲਕਾਂ ਤੋਂ ਘਰੇ ਆਇਆ, ਘਰੋਂ ਆਇਆ। Number Ropar number, Ropar number, first party, cash ਦਾ ਟਰੈਕਟਰ ਹੈ ਵੀਰੇ। ਪੇਪਰ ਸਾਰੇ ਹਾਜ਼ਰ ਹੋਣਗੇ ਮੌਕੇ ਤੇ, ਤੇ ਆਪਣਾ ਟਰੈਕਟਰ ਆ ਕੇ ਚਲਾ ਕੇ ਦੇਖ ਸਕਦੇ।
ਉਹਦੇ ਨਾਲ ਦੇ।
ਬਸ ਠੀਕ ਹੈ ਜੀ। ਤੇ ਬਾਕੀ ਜਿਹਨੇ ਟਰੈਕਟਰ ਲੈਣਾ ਹੋਇਆ ਵੀਰੇ, ਆ ਕੇ ਆਪਣੇ ਰੋਪੜ ਏਜੰਸੀ ਜਾ ਕੇ ਟਰੈਕਟਰ ਦੇਖ ਲਿਓ, ਟਰਾਈ ਮਾਰਿਓ, ਚਲਾ ਕੇ ਲੈ ਜਿਓ। ਤੇ ਬਾਕੀ ਟਰੈਕਟਰ ਦੀ ਰੇਸ ਮਾਰ ਦੇ ਇੱਕ ਵਾਰੀ, ਬਸ ਸਹੀ ਆ, ਓਕੇ ਜੀ। ਬਾਕੀ ਸ਼ਾਇਦ ਆਪਣੇ ਕੋਲ ਬੰਦ ਕਰ ਦੇ, ਆਪਣੇ ਕੋਲ ਇੱਕ ਤਾਂ ਆਪਣਾ ਪਚਵੰਜਾ ਵਿਕ ਗਿਆ ਅੱਜ, ਵੀਹ ਮਾਡਲ, ਇੱਕੀ ਮਾਡਲ ਇੱਕ ਹੋਰ ਆ ਰਿਹਾ ਹੈ। ਠੀਕ ਹੈ ਜੀ।
ਬਸ ਸੁਪਰ ਸੀਟ।
ਲਓ ਜੀ ਬਾਈ, ਟਰੈਕਟਰ ਆ ਗਿਆ ਆਪਣਾ ਜੱਗੇ ਬੋਸ ਕੋਲ ਮੋਡੀਫਾਈ ਹੋ ਕੇ। ਸੀਟ ਹੀ ਸੁਣਨ ਲੱਗ ਗਈ ਬਾਈ, ਪਹਿਲਾਂ ਸੁਣਦੀ ਨਹੀਂ ਸੀ ਹੁੰਦੀ ਇਹਦੀ। ਤੇ ਬਾਕੀ ਚਲੋ ਹੁਣ ਆਪਾਂ ਚੱਲੇ ਏਜੰਸੀ 'ਚ, ਤੁਹਾਨੂੰ ਫੇਰ ਖੇਤ ਵਿਹਲੇ ਹੋਏ ਤੇ ਚਲਾ ਕੇ ਦਿਖਾਉਂਗੇ ਕਿੰਨਾ ਕੁ ਫਰਕ ਪਿਆ। ਠੀਕ ਨੀ? John Deere ਚੁਰੰਜਾ ਪੰਜ। ਹਾਂ ਦੇਖੋ ਪੰਪ ਵੀ ਮੋਡੀਫਾਈ ਹੋਇਆ ਵਾ ਤੇ। ਬਾਕੀ ਨੀਚੇ ਨਾ ਬਣਾਉਂਗੇ ਵੀਡੀਓ ਦੀ ਇਕੱਲੇ ਦੀ ਉਹ, ਫਿਰ ਦੇਖਿਓ। ਤੇ ਬਾਈ ਮਸ਼ੀਨ ਆ ਗਈ ਆਪਣੇ ਕੋਲੇ ਵਿਸ਼ਵਕਰਮਾ ਦੀ ਦੜਬੇ ਵਾਲਿਆਂ ਦੀ, ਦੋ ਹਜ਼ਾਰ ਅਠਾਰਾਂ ਮਾਡਲ ਹੈ ਜੀ।
ਵਿੱਚ ਤੇ ਬਲੇਡ ਬਲੂਡ ਓਕੇ ਦਾ।
ਹਾਂਜੀ ਹਾਂਜੀ। ਤੇ ਕੰਡੀਸ਼ਨ ਚੈੱਕ ਕਰੋ ਮਸ਼ੀਨ ਦੀ, ਰੁੱਲਾ ਦਾ ਤੁਸੀਂ ਰੰਗ ਦੇਖ ਲਓ, ਇਹਦੀ ਜੱਜਮੈਂਟ ਲਾ ਲਓ ਕਿੰਨੀ ਕੁ ਚੱਲੀ ਵੀ ਇਹ। ਦੋ ਹਜ਼ਾਰ ਅਠਾਰਾਂ ਮਾਡਲ ਹੈ ਵੈਸੇ। ਤੇ ਹੁਣ ਤੂੜੀ ਦਾ ਸੀਜ਼ਨ ਵੀ ਆਉਣੇ ਵਾਲਾ ਹੀ ਹੈ, ਜਿਹਨੇ ਬਾਈ ਲੈਣੀ ਹੋਈ, ਜਿਹਨੇ ਮਤਲਬ ਬਦਲਣੀ ਹੁੰਦੀ ਹੈ, ਕਿਸੇ ਨੇ ਨਵਾਂ ਸੀਜ਼ਨ ਸ਼ੁਰੂ ਕਰਨਾ ਹੈ, ਉਹਦੇ ਲਈ ਮਸ਼ੀਨ ਆਪਣੇ ਕੋਲ ਆ ਗਈ। ਤੇ ਬਲੇਡ ਤੁਸੀਂ ਚੈੱਕ ਕਰੋ, ਆਹ ਨਵੇਂ ਲੱਗੇ ਵੇ ਆ। ਬਾਈ ਕਹਿੰਦਾ ਸੀਜ਼ਨ ਲੱਗਿਆ ਨਹੀਂ ਕਿ ਡਰਾਈਵਰ ਨਹੀਂ ਤਾਂ ਮਿਲਿਆ ਕੋਈ। ਤੇ ਬਾਕੀ ਤੁਸੀਂ ਜਾਲ ਦੇਖ ਲਓ ਵਿੱਚ, ਐਨ ਵਧੀਆ ਸਾਫ ਸੁਥਰਾ ਜਾਲ ਹੈ, ਕੋਈ ਟੁੱਟ ਭੰਨ ਨਹੀਂ, ਸਾਰਾ ਕੁਝ ਓਰੀਜਨਲ ਹੈ। ਯਾਨੀ ਕਿ ਬਲੇਡ ਬਲੂਡ ਚਲੋ ਚੇਂਜ ਹੋਏ ਜਾਂਦੇ, ਉਹਦਾ ਕੋਈ ਬੜੀ ਗੱਲ ਨਹੀਂ। ਜਾਲ ਜੂਲ ਵਗੈਰਾ ਵਿੱਚ ਐਨ ਸਾਫ ਪਿਆ, ਦੇਖੋ ਜਿੰਨਾ ਕੁ ਦਿਖਦਾ ਬਾਈ ਦੇਖ ਲਓ। ਬਾਕੀ ਚੱਲੀ ਵੀ ਘੱਟੇ ਆ, ਯਾਨੀ ਕਿ ਜਿੱਧਰੋਂ ਆਈ ਆ ਇਹ ਉੱਧਰ ਬਾਈਕਾਂ ਦਾ ਸਾਡੇ ਘੱਟੇ ਚੱਲਦੀ ਹੈ, ਯਾਨੀ ਕਿ ਤਾਂ ਹੀ ਬਾਈ ਨੇ ਕੱਢਤੀ ਹੁਣ। ਤੇ ਕੁਛ ਕਹਿੰਦਾ ਬੰਦੇ ਦੀ ਛੋਟੇ ਰਹਿ ਜਾਂਦੀ ਹੈ, ਬੰਦੇ ਘੱਟ ਮਿਲਦੇ ਨੇ। ਬਾਕੀ ਤੁਸੀਂ ਕੰਡੀਸ਼ਨ ਚੈੱਕ ਕਰ ਲਓ ਮਸ਼ੀਨ ਦੀ। ਤੇ ਜਿਹਨੇ ਲੈਣੀ ਹੋਈ ਬਈ ਆਪਣੇ ਕੋਲ ਹੈਗੀ ਆ ਅਵੇਲੇਬਲ ਇਸ ਟਾਈਮ। ਥੋੜ੍ਹਾ ਜਿਹਾ ਵੀਰੇ ਕਾਹਲੀ ਕਰਿਓ, ਵੈਸੇ ਤੁਹਾਨੂੰ ਪਤਾ ਹੀ ਹੈ ਮਸ਼ੀਨਾਂ ਹੁਣ ਨਵੀਆਂ ਕਿੰਨੇ ਰੇਟ ਮਾ ਮਿਲਦੀਆਂ, ਮਹਿੰਗੀਆਂ ਬਹੁਤ ਹੋ ਗਈਆਂ ਮਸ਼ੀਨਾਂ, ਪੁਰਾਣੀਆਂ ਲੈ ਕੇ ਵੱਧ ਫਾਇਦਾ ਹਲਾ ਨਾ। ਇਹ ਤਾਂ ਹੈ ਵੀ ਵੈਸੇ ਦੜਬੇ ਦੀ ਬਣੀ ਵੀ, ਚੰਗੀ ਕੰਪਨੀ ਦੀ ਆ। ਬਾਕੀ ਜਿਹੜੇ ਸੱਜਣ ਨੇ ਲੈਣੀ ਹੋਈ ਬਾਈ ਫੋਨ 'ਤੇ ਗੱਲ ਕਰ ਲਿਓ, ਠੀਕ ਹੈ ਜੀ।
ਤੇ ਬਾਕੀ ਆ ਕੇ ਚੈੱਕ ਕਰ ਲਿਓ ਮਸ਼ੀਨ ਨੂੰ। ਰਿਪੇਅਰ ਰਿਪੂਰ ਕਰਾਈ ਬਾਈ ਨੇ, ਰਿਪੇਅਰ ਕਰਾ ਕੇ ਮਤਲਬ ਬਾਈ ਸੀਜ਼ਨ ਲਾਉਣ ਲੱਗਿਆ ਤਾਂ ਤਾਂ ਫਿਰ ਬੰਦਾ ਡਰਾਈਵਰ ਹੀ ਨਹੀਂ ਮਿਲਿਆ ਚਲਾਉਣੇ ਵਾਲਾ, ਤੇ ਮਸ਼ੀਨ ਕਹਿੰਦਾ ਖੜੀ ਹੋ ਰਹੀ ਬਾਈ। ਵੀ ਕਹਿੰਦਾ ਮੈਨੂੰ ਥੋੜੀ ਲੇਬਰ ਦੀ ਔਖੀ ਰਹਿੰਦੀ, ਡਰਾਈਵਰ ਵੀ ਨਹੀਂ ਮਿਲਦਾ, ਤਾਂ ਕਰਕੇ ਬਾਈ ਨੇ ਵੇਚਤੀ। ਤੁਸੀਂ ਵਿੱਚੋਂ ਦੇਖ ਲਓ, ਰੰਗ ਰੁੰਗ ਸਾਰਾ ਪੇਂਟ ਓਰੀਜਨਲ ਹੈ। ਰੁੱਲਾ ਦੇਖ ਲਓ ਬਸ ਕਿਤੀ ਕਿਤੀ ਆਹ ਉਤਰ ਗਿਆ, ਆਹ ਉੱਕਣਾ ਨਹੀਂ, ਘਸਾਈ ਹੋਈ ਵੀ, ਸਾਰੀ ਰੰਗ ਉੜ ਗਿਆ, ਚਲਾਈ ਘੱਟ ਹੋਈ ਵੀ ਹੈ। ਥੱਲੇ ਵਾਲੇ ਬਲੇਡ ਵੀ ਐ ਸਾਫ ਪਈਆਂ ਦੇਖੋ। ਤੇ ਦੂਜੀ ਗੱਲ ਜਿਹੜੀ ਮੇਨ ਆ, ਇਹ ਛਪੰਜਾ ਇੰਚੀ ਆ ਵੀਰੇ, ਇਕਾਹਠ ਨਹੀਂ ਹੈਗੀ, ਛਪੰਜਾ ਵਾਲੀ ਆ। ਛਪੰਜਾ ਹੀ ਆਪਣੇ ਵੱਧ ਚੱਲਦੀ ਆ ਤੇ ਛਪੰਜਾ ਇੰਚੀ ਨਾਲ ਟਰੈਕਟਰ ਵੀ ਸੌਖਾ ਰਹਿੰਦਾ ਬਾਈ, ਘੱਟ ਪਾਵਰ ਵਾਲਾ ਟਰੈਕਟਰ ਵੀ ਚਲਾਈ ਜਾਂਦਾ ਸੌਖਾ ਜਿਹਾ। ਠੀਕ ਹੈ ਜੀ, ਬਾਕੀ ਹੁੱਕ ਦੀ ਚਲਾਈ ਦੇ ਚਲੋ ਦੇਖ ਲਓ, ਆ ਦੇਖੋ ਹੁੱਕ। ਠੀਕ ਹੈ ਜੀ, ਜਿਹੜੇ ਸੱਜਣ ਨੇ ਲੈਣੀ ਹੋਈ ਗੱਲਬਾਤ ਕਰ ਲਿਓ ਵੀਰੇ, ਦੇ ਦਾਂਗੇ ਆਪਾਂ ਤੁਹਾਨੂੰ ਜਾਇਜ਼ ਕਰਕੇ।